ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 6-7 ਪਸ਼ੂ, ਤੋਕੜਾਂ ਗੱਭਣਾਂ ਤੇ ਗੱਭਣਾਂ ਤਿਆਰ ਤੇ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ ਆਪਾਂ ਤੁਹਾਨੂੰ।
ਬਿਲਕੁਲ ਤਾਜ਼ੀਆਂ ਸੂਈਆਂ।
ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਧਰ ਆਇਆ।
ਤੇ ਐਂਡ ਤੱਕ ਜਰੂਰ ਬਣੇ ਰਹੋ, ਆਪਾਂ ਟੌਪ ਤੋਂ ਟੌਪ ਦੇ ਨਗੀਨੇ ਤੁਹਾਨੂੰ ਵੀਡੀਓ ਦੇ ਵਿੱਚ ਜਰੂਰ ਦਿਖਾਉਣੇ ਆ ਅੱਜ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਨਗੀਨੇ ਲੈਂਦੇ ਆ?
ਨਗੀਨੇ ਵੀਰ ਜੀ ਬਹੁਤ ਟੌਪ ਟੌਪ ਦੇ ਲੈਂਦੇ ਕੱਢ ਕੇ ਤੇ ਵੀਰ ਭਰਾਵਾਂ ਵਾਸਤੇ।
ਅੱਛਾ ਜੀ।
ਇੱਕ ਤੇ ਪੂਰਾ ਜਹਾਜ਼ ਹੀ ਲਿਆਂਦਾ ਤਰੀਕ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਲਓ ਜੀ, ਕਰ ਸਕਦੇ ਤੁਸੀਂ ਚੈੱਕ।
ਹਾਂਜੀ।
ਤੇ ਇਹ ਤੋਂ ਸ਼ੁਰੂਆਤ ਕਰੀਏ ਕਿ ਜਾਂ ਇਹ ਐਂਡ ਤੇ ਤੁਸੀਂ?
ਇਹ ਵੀਰ ਜੀ ਐਂਡ ਦੇ ਵਿਖਾਉਂਦੇ, ਇਹ ਆਈ ਤੇ ਬੜੀ ਮਹਿੰਗੀ ਜੀ ਝੋਟੀ, 6-7 ਲੱਖ ਦੇ ਲਾਗੇ ਬੰਨੇ ਆਈ, ਪਰ ਆਪਾਂ ਭਾਅ ਹੀ ਦੇ ਦਿੰਦੇ ਵੀਰ ਭਰਾਵਾਂ ਨੂੰ।
ਅੱਛਾ ਜੀ। ਲਓ ਬਾਈ, ਐਂਡ ਤੱਕ ਜ਼ਰੂਰ ਬਣੇ ਰਹੋ। ਐਂਡ ਤੇ ਤੁਹਾਨੂੰ ਨਗੀਨੇ ਦਿਖਾਉਣੇ ਆਪਾਂ ਤਿੰਨ ਚਾਰ ਹੇਠ ਤੇ ਹੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਸੂਣ ਦੇ ਵਿੱਚ ਦਿਨ ਲੈ ਜੇ, 8 ਲੈ ਜੇ, 10 ਲੈ ਜੇ, ਤੇ ਬਿਲਕੁਲ ਮੰਨ ਲਓ ਵੀ ਪੁੜਿਆਂ ਪੜਿਆਂ ਤੋਂ ਡਿੱਗੀ ਆ ਤੇ ਤਿਆਰ ਹੀ ਆ ਹੁਣ।
ਅੱਛਾ ਜੀ। ਹਾਂਜੀ।
ਦਿਨ 10 ਵੱਧ ਤੋਂ ਵੱਧ ਗਿਣਤੀ ਦੇ 8 ਦਾ 10 ਦਿਨ ਖਿੱਚ ਕੇ ਖੜੂਗੀ।
ਅੱਛਾ ਜੀ।
ਤੇ ਬੰਨ ਬੁੰਨ ਚੰਗੀ ਦਈ ਆ, ਥਣ ਭਾਂਡੇ ਦੀ ਬਿਲਕੁਲ ਮੰਨ ਲਓ ਸਾਫ਼ ਆ।
ਇਹ ਕਿੰਨਵਾਂ ਸੂਆ ਸੂਣਾ ਨੇ?
ਇਹਨੇ ਵੀ ਜੀ ਦੂਜਾ ਸੂਆ, ਬਿਲਕੁਲ ਐ ਚਾਰੇ ਨੁੱਕਰਾਂ ਤੇ ਥਣ ਲੱਗੇ ਨੇ, ਵੇਖੋ ਬਹੁਤ ਸੋਹਣੇ।
ਲਓ ਬਾਈ ਜੀ, ਕਰੋ ਚੈੱਕ।
ਤੇ ਬਾਕੀ ਆਪਾਂ ਖੋਲ ਕੇ ਆਪਾਂ ਤੋੜ ਕੇ ਵਿਖਾ ਦਿੰਦੇ ਆ।
ਤੇ ਦਿਨ 10 ਹੋਰ ਲੈ ਜਾਊਗੀ ਅਜੇ। ਤੇ ਬਈ ਪਹਿਲੇ ਸੂਏ ਦਾ ਕੀਤਾ ਪਤਾ ਵੀ ਕਿੰਨਾ ਕੁ ਰਿਕਾਰਡ?
ਹਾਂਜੀ ਹਾਂਜੀ ਵੀਰ ਜੀ, ਇਹਨੇ 10 ਤੋਂ 11 ਲੀਟਰ ਦੁੱਧ ਮੰਨ ਲਓ ਐਰ ਕੀ 12 ਦੇ ਜੇ, 13 ਦੇ ਜੇ, ਆਪਣੇ ਅਗਲੇ ਦੀ ਸਾਂਭ ਤੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਮੰਨ ਲਓ 12 ਕਿਲੋ ਤੇ ਝੋਟੀ ਲੇਵੇ ਦੇ ਹਿਸਾਬ ਨਾਲ ਦੁੱਧ ਕੱਢਣਾ ਭਰਨਾ ਚਾਹੀਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਆ ਗਈਆਂ ਝੋਟੀ ਦੇ ਵਿੱਚ ਚੰਗੀਆਂ। ਤੇ ਪਹਿਲੇ ਸੂਏ ਦਾ 10 ਤੋਂ 11 ਲੀਟਰ ਦੁੱਧ ਇਹਨੇ ਭਰਿਆ ਕਰਮ ਵਾਲੀ ਨੇ, ਤੇ ਦਿਨ ਲੈ ਜੂਗੀ ਗਿਣਤੀ ਦੇ ਅਜੇ 10 ਹੋਰ।
ਲੇਵੇ ਲੂਵੇ ਦੀ ਬਹੁਤ ਸਾਫ਼ ਹੈ ਜੀ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਆ, ਤੇ ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਬਹੁਤ ਹੀ ਚੰਗੀਆਂ ਆ ਗਈਆਂ।
ਸਿੰਘ ਸੁੰਗ ਦੀ ਦਿਖਾਓ ਕਿੰਨੀ ਸੋਹਣੀ ਆ ਵੇਖੋ।
ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ, ਨਿੱਕਾ ਨਿੱਕਾ ਜਿਹਾ ਸਿੰਗ ਆ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਾਨੀ ਬਹੁਤ ਹੈ ਵੀਰ ਜੀ ਝੋਟੀ।
ਠੀਕ ਹੈ, ਠੀਕ ਹੈ ਜੀ।
ਧਿਆਨ ਨਾਲ, ਧਿਆਨ ਨਾਲ।
ਹੌਲੀ ਹੌਲੀ ਹੌਲੀ।
ਡਰਦੀ ਆ ਥੋੜਾ ਜਿਹਾ। ਬਾਕੀ ਚਲੋ ਵੀਰ ਭਰਾ ਜਿਹੜੇ ਸਿਆਣੇ ਆ, ਉਹਨਾਂ ਨੂੰ ਪਤਾ ਵਾ ਵੀ ਆਹ ਜਿਹੜੀ ਚੀਜ਼ਾਂ ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ
ਫੜੀ ਪੂਛ ਮਾੜੀ ਜੀ ਜੱਗੇ ਵੀਰ।
ਹਾਂਜੀ ਹਾਂਜੀ।
ਵਾ। ਤੇ ਬਾਕੀ ਜ਼ਿਆਦਾ ਤੁਹਾਨੂੰ ਸਮਝ ਅੱਡ ਨਾਲ। ਤੇ ਕਰੋ ਚੈੱਕ ਇਧਰੋਂ, ਸਫਾਈਆਂ ਸਫਾਈਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ ਗਈ ਆ।
ਦੇਖੋ,
ਇਹ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ।
ਡਰਦੀ ਕੈਮਰੇ ਤੋਂ ਡਰਦੀ ਥੋੜਾ। ਬਾਕੀ ਥਣ ਭਾਂਡੇ ਦੀ ਵੀਰ ਜੀ ਬਿਲਕੁਲ ਸਾਫ਼ ਹੈ ਲੇਵੇ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਆਪਾਂ ਇਹਦਾ ਲੱਖ ਨਹੀਂ ਕਰਨਾ, 95 ਨਹੀਂ ਕਰਨਾ, 90 ਨਹੀਂ ਕਰਨਾ।
ਅੱਛਾ ਜੀ।
ਹਾਂ ਨਾ ਹੀ ਆਪਾਂ ਦੇ ਦੇਣੀ ਆ 76,000 ਦੀ, 200 ਰੁਪਈਆ ਛੋਟ।
ਠੀਕ ਹੈ ਜੀ। ਲਓ ਭਾਜੀ, ਵੇਖ ਲਓ।
ਛੱਡ ਦਈਏ ਥੋੜਾ ਬਹੁਤਾ ਕੋਈ। 75 ਦੀ ਵੀਰ ਜੀ, 200 ਰੁਪਈਆ ਛੋਟਾ।
ਠੀਕ ਹੈ, ਲਓ ਬਾਈ 75,000 ਚੋਂ 200 ਰੁਪਈਆ ਛੋੜ।
ਨਿੱਘਾ ਜਿਹਾ ਮੁੱਲ ਜੀ ਵੀਰ ਜੀ ਹੁਣ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜਿਹੜਾ ਵੀਰ ਭਰਾ ਲੈ ਜਾਊ ਤਾਂ ਨਜ਼ਾਰੇ ਲੁੱਟੂਗਾ।
ਹਾਂਜੀ, ਇਹ ਵੀਰ ਜੀ ਸੂਆ ਕੋਈ ਲਾ ਲੇ, ਦੂਜਾ ਲਾ ਲੇ, ਤੀਜਾ ਲਾ ਲੇ, ਆਪਾਂ ਨੂੰ ਘਰ ਵਾਲਿਆਂ ਨੇ ਦੂਜਾ ਕਰਕੇ ਦਿੱਤੀ ਆ।
ਤੇ
ਬਾਕੀ ਥਣ ਭਾਂਡੇ ਦੀ ਬਿਲਕੁਲ ਇਹ ਵੀ ਝੋਟੀ ਸਾਫ਼ ਆ।
ਅੱਛਾ ਜੀ। ਹਾਂਜੀ।
ਤੇ ਇਹਨੇ ਪਹਿਲੇ ਸੂਏ, ਦੂਜੇ ਸੂਏ ਮੰਨ ਲਓ ਵੀ ਉਹ ਕਹਿੰਦੇ ਵੀ ਅਸੀਂ 12 ਕਿਲੋ ਦੁੱਧ ਚੋਂਦੇ ਰਹੇ ਆ, ਐਤਕੀ 13 ਦੇ ਜੇ 14 ਦੇ ਜੇ।
ਅੱਛਾ ਜੀ।
ਥਣ ਭਾਂਡੇ ਦੀ ਬੜੀ ਖੁੱਲੀ ਆ ਝੋਟੀ।
ਇਹ ਵੀ ਗੱਭਣ?
ਹਾਂਜੀ, ਗੱਭਣ ਤਿਆਰ ਬਿਲਕੁਲ। ਇਹ ਵੀ ਦਿਨ ਮੰਨ ਲਓ ਹਫਤਾ ਖੜਦੀ ਆ। ਬਾਕੀ
ਠੀਕ ਹੈ, ਠੀਕ ਹੈ।
ਖੋਲ ਵੀਰ।
ਲਓ ਬਾਈ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਬਾਕੀ ਖੋਲ ਕੇ ਤੁਹਾਨੂੰ ਦਿਖਾਉਂਦੇ ਆਪਾਂ।
ਖੋਲ ਕੇ ਆਪਾਂ ਤੋਰ ਕੇ ਵਿਖਾਉਂਦੇ ਆ। ਹਾਂਜੀ, ਇਧਰੋਂ
ਪਿਓਰ ਜੈਡ ਬਲੈਕ ਆ। ਤੇ ਇਹਨੇ ਬਾਈ ਕਿੰਨਾ ਭਰਿਆ ਦੁੱਧ ਦੱਸਿਆ?
ਇਹਨੇ ਵੀ ਜੀ 12 ਕਿਲੋ ਘਰ ਵਾਲੇ ਕਹਿੰਦੇ ਵੀ ਚੋਂਦੇ ਰਹੇ ਅਸੀਂ।
ਠੀਕ ਹੈ, ਠੀਕ ਹੈ। ਲਓ ਜੀ 12 ਲੀਟਰ ਜਿਹੜਾ।
ਇਹਨਾਂ ਨਹੀਂ ਪਤਾ ਹੁਣ ਪਹਿਲੇ ਚੋਂਦੇ ਰਹੇ ਕਿ ਦੂਜੇ ਚੋਂਦੇ ਰਹੇ, ਮੇਰੇ ਖਿਆਲ ਨਾਲ ਤੀਜੇ ਚੁੱਕੀ ਆ ਕੇ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ ਤੀਸਰਾ ਸੂਆ ਸੂਗੀ ਤੇ ਜੰਮੀ ਪਲੀ ਜਿਹੜੀ ਬਹੁਤ ਹੀ ਚੰਗੀ, ਰਾਜੀ ਰੂਜੀ ਬਹੁਤ ਹੀ ਆ। ਬਾਕੀ ਥਣ ਭਾਂਡਾ ਵੀ ਬਹੁਤ ਚੰਗਾ ਵਾ। ਜੇ ਦਿਨ ਬਾਈ ਕਹਿੰਦਾ ਕਿ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੈ ਜੂਗੀ।
ਥਣ ਭਾਂਡੇ ਦੀ ਬਹੁਤ ਜ਼ਿਆਦਾ ਖੁੱਲੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਕਰੋ, ਬਾਕੀ ਹੈ ਵੀ ਜੈਡ ਬਲੈਕ ਜੀ।
ਦੁੱਧ 13 14 ਤੇ ਮੰਨ ਲਓ ਨਾਰਮਲ, ਏਡੀ ਝੋਟੀ ਵਾਸਤੇ ਨਾਰਮਲ ਗੱਲ ਆ ਇੰਨਾ ਕਿ 13 14 ਤੇ।
ਹਾਂਜੀ ਹਾਂਜੀ,
ਹਾਂਜੀ, ਨਹੀਂ ਕੱਦ ਵਜਨ ਦੀ ਬਹੁਤ ਵੱਡੀ ਆ ਝੋਟੀ ਤੇ ਪਲੀ ਪੁਲੀ ਵੀ ਪੂਰੀ ਆ।
ਬਿਲਕੁਲ ਸਹੀ ਗੱਲ ਹੈ ਜੀ। ਤੇ ਰਾਜੀ ਰੂਜੀ ਵੀ ਜਿਹੜੀ ਐ ਕਰਮਾਂ ਵਾਲੀ ਬਹੁਤ ਹੀ ਆ ਤੇ ਢਿੱਲਾਂ ਢੁੱਲਾਂ ਜੇ ਹੈਗੀਆਂ ਕਾਫੀ ਹਵਾਨੇ ਤੇ ਸੂਣ ਤੱਕ ਹਵਾਨਾ ਇਹ ਵੀ ਚੰਗਾ ਬਣਾ ਲੂਗੀ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਵਾ, ਐਨ ਗਿੱਟ ਗਿੱਟ ਤੇ ਥਣ ਲੱਗਾ ਇਹਦੇ ਵੀ। ਤੇ ਕਰੋ ਜੀ ਚੈੱਕ। ਲਓ ਜੀ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਥਣ ਲੱਗਾ ਵਾ।
ਬੜੀ ਪੂਛ ਬੜੀ।
ਤੇ ਕਰੋ ਇਧਰੋਂ ਲਾਗੇ ਤੋਂ ਚੈੱਕ। ਤੇ ਸਫਾਈਆਂ ਸਫਾਈਆਂ ਚੱਡੇ ਤੇ ਇਹਦੇ ਵੀ ਬਹੁਤ ਹੀ ਚੰਗੀਆਂ ਆ ਗਈਆਂ।
ਬਤਾ ਐ ਚਾਰੇ ਨੁੱਕਰਾਂ ਦੇ ਵਿੱਚ ਜੀ ਗਿੱਟ ਗਿੱਟ ਤੇ ਮੰਨ ਲਓ ਵੀ ਥਣ ਆ।
ਲਓ ਬਾਈ ਜੀ ਕਰੋ, ਕੱਲਾ ਕੱਲਾ ਥਣ ਲੱਗਾ ਜੇ, ਹੈ ਵੀ ਦੋ ਕਲਾ ਤੇ ਨੌ ਕਲਾ। ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਬਿਲਕੁਲ ਬਿਲਕੁਲ ਸਾਫ਼ ਵੀਰ ਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਕਬਰੇ ਉੱਤਰ ਇਹਦਾ ਵੀ ਜੀ ਆਪਾਂ ਇੱਕ 20 ਨਹੀਂ ਕਰਨਾ, ਇੱਕ 10 ਨਹੀਂ ਕਰਨਾ।
ਹਾਂਜੀ
ਨਿੱਕੇ ਜੇ ਤੁਹਾਨੂੰ ਪਤਾ ਮੇਰੇ ਫਿਕਸ ਹੁੰਦੇ ਜੀ ਮੁੱਲ।
ਹਾਂਜੀ ਹਾਂਜੀ।
ਇਹ ਲਾਸਟ ਆਪਾਂ ਹਾਂ ਨਾ 98,000 ਦੀ, 200 ਰੁਪਈਆ ਛੋੜ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਵੱਡੀ ਝੋਟੀ ਆ, 98,000 ਚੋਂ 200 ਰੁਪਿਆ ਛੋੜ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਧਰ ਵੀ ਜੀ ਇਹ ਸੂਆ ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ, ਤੇ ਦੁੱਧ ਇਸ ਟਾਈਮ ਤੇ ਮੰਨ ਲਓ ਵੀ ਅੱਜ ਚੌਥੇ, ਤੀਜੇ ਜਾਂ ਚੌਥੇ ਦਿਨ ਦੀ ਸੂਈ ਥੱਲੇ 10 ਲੀਟਰ ਦੁੱਧ ਤਿਆਰ ਹੋ ਗਿਆ ਝੋਟੀ ਨੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਮੇਰੇ ਖਿਆਲ ਨਾਲ ਜੇ ਪਹਿਲੇ ਵੀ ਹੋਈ ਤੇ 12 ਕਿਲੋ ਦੁੱਧ ਪਹਿਲਾਂ ਨੇ ਕਰ ਜਾਣਾ।
ਅੱਛਾ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਕਰੋ ਚੈੱਕ ਐ ਨਾ।
ਥਣ ਭਾਂਡੇ ਦੀ ਬਹੁਤ ਬਹੁਤ ਜ਼ਿਆਦਾ ਸਾਫ਼ ਹੈ ਵੀਰ ਜੀ ਥਣ ਭਾਂਡੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਪਿਆ ਵਾ। ਤੇ ਜਵਾਕ ਹੀ ਇਹਦੇ ਪਿੱਛੇ?
ਫਿਰ ਚਵਾਈ ਵੀਰ ਜੀ ਬਹੁਤ ਸੋਹਣੀ ਹੈ। ਹਾਂਜੀ, ਜਵਾਕ ਵੀਰ ਜੀ ਇਹਦੇ ਪਿੱਛੇ ਮੇਲ ਕਾਫ ਜੇ।
ਜਵਾਕ ਹੀ ਆ ਗਿਆ?
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ।
ਠੀਕ ਹੈ ਜੀ। ਲਓ ਬਾਈ ਜੀ ਮੇਲ ਕਾਫ ਆ ਗਿਆ ਇਹਦੇ, ਜੈਡ ਬਲੈਕ ਆ ਗਈ ਆ। ਤੇ ਕੱਦ ਕੁੱਦ ਜਿਹੜਾ ਝੋਟੀ ਦਾ ਬਹੁਤ ਹੀ ਚੰਗਾ ਆ ਗਿਆ। ਤੇ ਸੂਆ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ।
ਹਾਂਜੀ
ਐ ਫੁੱਟਬਾਲ ਵਾਂਗੂ ਬਣੀ ਪਈ ਆ ਚੱਡੇ ਚੁੱਡੇ ਵੱਲੋਂ।
ਹਾਂਜੀ,
ਤੇ ਥਣ ਵੀ ਜਿਹੜਾ ਐਨ ਗਿੱਠੋਂ ਬਾਹਰ ਜਾਣ ਡਿਆ ਜੇ।
ਮੈਂ ਡੇਢ ਡੇਢ ਦੀਆਂ ਵੀਰ ਜੀ ਝੋਟੀਆਂ ਮਿਲਦੀਆਂ, ਆਪਾਂ ਭਾਅ ਨਾਲ ਦੇ ਦੇਣੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹੈ ਵੀ ਸਿੰਗਲ ਹੱਡੀ ਜੇ ਤੇ ਦੁੱਧ ਬਾਈ ਕਹਿੰਦਾ ਕਿ 12 ਕੁ ਲੀਟਰ ਇਹਨੇ ਕੱਢ ਦੇਣਾ ਵਾ।
12 ਕਿਲੋ ਦੇ ਵੀਰ ਜੀ ਐਡੀ ਝੋਟੀ ਨੂੰ ਨਾਰਮਲ ਦੁੱਧ ਆ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਤਿੰਨਾਂ ਦਿਨਾਂ ਦੀ ਸੂਈ ਥੱਲੇ 10 ਲੀਟਰ ਜਿਹੜਾ ਬੌਲਾ ਲਾ ਲੇ ਕੋਈ, ਦੁੱਧ ਲਾ ਲੇ ਵੀਰ ਭਰਾ, ਬਿਲਕੁਲ ਤਿਆਰ ਆ। ਤੇ ਚੱਡਾ ਚੁੱਡਾ ਵੀ ਐਨ ਅੱਖਾਂ ਵਾਲਾ ਆ ਗਿਆ ਲਗਾ। ਅੱਗੇ ਨੂੰ ਆਪਾਂ ਇਹ ਵੀ ਦਿਖਾਉਂਦੇ ਤੁਹਾਨੂੰ। ਲਓ ਜੀ, ਬੜਿਆ ਪੂਛੇਰਾ ਮੜੀ ਜੀ ਦੀ। ਲਓ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ ਜੇ ਤੇ ਉਨੀ ਅੱਗੇ ਨੂੰ ਬਣੀ ਕਰਮ ਵਾਲੀ ਤੇ ਉਨੀ ਪਿੱਛੇ ਨੂੰ ਬਣੀ ਜੇ।
ਹਾਂਜੀ,
ਕਰੋ ਜੀ ਚੈੱਕ। ਬਾਕੀ ਐਨ ਭਲਵਾਨਾਂ ਨੂੰ ਤੁਰਦੀ ਆ, ਫਸੀ ਪਈ ਆ।
ਚਵਾਈ ਚੋਈ ਦੀ ਬੜੀ ਸਾਫ ਆ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ, ਇਹਦਾ ਮੁੱਲ ਵੀਰ ਜੀ ਆਪਾਂ ਡੇਢ ਨਹੀਂ ਕਰਨਾ, ਦੋ ਨਹੀਂ ਕਰਨਾ।
ਹਾਂਜੀ
ਤੁਹਾਨੂੰ ਪਤਾ ਵੀ ਬਿਲਕੁਲ ਤਾਜ਼ੀ ਸੋਇਆ ਮਾਲ ਬਾਹਰ ਤੇ ਬਿਲਕੁਲ ਲੱਭਣ ਹੀ ਨਹੀਂ ਦਿਆ ਬੜਾ, ਭਾਵੇਂ ਸਾਰੀ ਦਿਹਾੜੀ ਤੁਸੀਂ ਫਿਰ ਲਓ, 10 ਮਿੰਟ ਫਿਰ ਕੇ ਤੇ ਇੱਕ ਮਹੀਂ ਲੱਭਦੀ ਜੇ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਡੇਢ ਨਹੀਂ, ਦੋ ਨਹੀਂ, ਲਾਸਟ ਇੱਕ ਵੀਹ ਦੇਣੀ ਹੈ।
ਅੱਛਾ ਜੀ।
200 ਰੁਪਈਆ ਵਿੱਚੋਂ ਛੋੜ ਹੀ ਕਰਨਾ। ਕਰਦੀ ਮਾਨਤਾਨ ਕੋਈ ਵੱਧ ਕਰੀਏ ਜੀ, ਛੋੜ ਵੱਧ ਕਰਦੀ ਹੈ ਵੀਰ ਜੀ।
ਇਹ ਤੋਂ ਵੱਧ ਨਹੀਂ, ਵੱਧ ਕਰੀਏ ਚੋਂ ਛੋੜ ਵੱਧ ਕਰ ਦਈਏ। ਹਾਂਜੀ,
5 ਡਾ ਦੀ ਹੈ, ਇੱਕ 15 ਦੀ ਹਾਂ ਨਾ, 200 ਰੁਪਈਆ ਛੋੜ, ਇੱਕ 10 ਦੀ ਵੀ ਨਹੀਂ ਹੋਣੀ।
ਠੀਕ ਹੈ, ਠੀਕ ਹੈ। ਲਓ ਭਾਜੀ, 1,15,000 ਤੋਂ ਬਾਈ ਕਹਿੰਦਾ ਕਿ 200 ਰੁਪਇਆ ਛੋੜ ਕਰਾਂਗੇ। ਬਿਲਕੁਲ ਲੈਣ ਦੇਣ ਵਾਲਾ ਮੁੱਲ ਬਾਈ ਕਹਿੰਦਾ ਕਿ ਪਾਤਾ ਵਾ।
ਹਾਂਜੀ
ਤੇ ਆਹ ਵਾਲਾ ਦਾ ਜਵਾਕ ਜੇ ਬਈ, ਕੱਟਾ ਆ ਗਿਆ।
ਹਾਂਜੀ ਹਾਂਜੀ, ਮੇਲ ਕਾਫ ਜੀ।
ਠੀਕ ਹੈ ਜੀ, ਮੇਲ ਕਾਫ ਬਾਈ ਜੀ ਆ ਗਿਆ ਜੀ। ਤੇ ਆ ਜਾਓ, ਹੁਣ ਤੁਹਾਨੂੰ ਦਿਖਾਈਏ ਆਪਾਂ ਨਗੀਨਾ।
ਹਾਥੀ।
ਬਾਈ ਦੱਸਿਓ ਇਹਦੇ ਬਾਰੇ।
ਦੱਸ ਦਿਆਂ ਵੀਰ ਜੀ, ਇੱਕ ਮਿੰਟ ਉਹ ਸਿੰਘ ਜੀ ਪਾ ਰੱਸਾ ਕੱਢ
ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਬਾ ਕਮਾਲ ਲੱਗਾ ਵਾ, ਕਰੋ ਚੈੱਕ, ਬੰਦੇ ਦੇ ਸਿਰ ਜਿੱਡੀ ਆ।
ਬੜੀ ਮੰਦ। ਇਹ ਵੀਰ ਜੀ ਰਸ਼ੀਅਨ ਟੈਂਕੀ ਵੇਖ ਲਓ, ਜਿਸ ਤਰ੍ਹਾਂ ਤੁਸੀਂ ਕਈ ਵਾਰ ਕਹਿ ਦਿੰਦੇ ਹੁੰਦੇ ਜੇ।
ਫੜ ਫੜ, ਡੱਕੀ ਡੱਕੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹਾਂਜੀ, ਮੇਰੇ ਖਿਆਲ ਨਾਲ ਮੇਰੇ ਵੀ ਮੋਢੇ ਤੋਂ ਉੱਚੀ ਜੇ।
ਹਾਂਜੀ ਹਾਂਜੀ।
ਇਹ ਵੀਰ ਜੀ ਝੋਟੀ ਬਹੁਤ ਮਹਿੰਗੀ ਲਿਆਂਦੀ ਜੀ ਵੀਰ ਉਹਨਾਂ ਨੇ ਦੱਸਣ ਮੁਤਾਬਕ, ਤੇ ਉਹ ਤੇ ਆਂਦੇ ਅਸੀਂ 5 ਤੋਂ ਵੀ ਬਾਹਰ ਲਿਆਂਦੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ, ਐਰਕੀ ਦੂਜੇ ਸੂਏ ਆ ਵੀਰ ਜੀ। ਪਹਿਲੇ ਸੂਏ ਉਹ ਕਹਿੰਦੇ ਵੀ ਅਸੀਂ 17 ਕਿਲੋ ਦੇ ਥੱਲੇ ਦੁੱਧ ਚੋਇਆ, ਐਰਕੀ ਇਹਦੀ 20 ਕਿਲੋ ਦੀ ਉਮੀਦ ਆ। ਪਰ ਇੱਕ ਮਹੀਨਾ ਵੀਰ ਜੀ ਮਹੀਂ ਕੱਚੀ ਆ, ਇੱਕ ਮਹੀਨਾ ਅਜੇ ਖੜਦੀ ਆ ਪੂਰਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ।
ਹਾਂਜੀ, ਲਿਖਤੀ ਰੂਪ 'ਚ ਦਵਾਂਗੇ, ਲਿਖਤੀ ਰੂਪ 'ਚ ਇਹਦੇ ਦਿਨ ਲਿਖੇ ਆ ਤੇ ਲਿਖਤੀ ਰੂਪ 'ਚ ਆਪਾਂ ਦਵਾਂਗੇ ਵੀ ਇੱਕ ਮਹੀਨਾ ਪੂਰਾ ਕੱਚੀ ਆ ਮੱਝ।
ਅੱਛਾ ਜੀ,
ਬਾਕੀ ਆਪਾਂ ਬਾਹਰ ਕੱਢ ਕੇ ਤੋਰ ਕੇ ਵਿਖਾਉਂਦੇ ਆ।
ਠੀਕ ਹੈ, ਠੀਕ।
ਤੇ ਮੈਂ ਨਾ ਰਾਜਾ ਘਰ ਦਾ ਕੇ ਗੱਲ ਕਰਦੀ।
ਲਓ ਬਾਈ ਜੀ, ਵੀਡੀਓ ਤੋਂ ਡਬਲ ਚੀਜ਼ ਲੱਗੂਗੀ
ਡੱਕ ਕੇ, ਡੱਕ ਕੇ
ਹਾਂਜੀ,
ਇੱਥੇ ਆਓਗੇ ਤੇ।
ਤੋਰੀ ਮਾਂ, ਡੱਕ ਕੇ।
ਥੋੜਾ ਡੱਕ ਕੇ ਤੋਰੀ, ਕਾਲੀ ਪਈ ਮੱਝ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਬਾਈ ਦੀ ਹਾਈਟ ਵੀ ਪੂਰੀ ਮੇਰੇ ਨਾਲ 6.5 ਫੁੱਟ ਹੋਣੀ ਆ।
ਮੈਂ ਨਾ ਵੀਰ ਜੀ, ਮੈਂ ਜਿੰਨਾ ਮਾਲ ਵੇਚਿਆ ਨਾ, ਚਲੋ ਬੜੀ ਬੜੀ ਵੱਡੀ ਮੱਝ ਵੇਚੀ ਆ, ਪਰ ਏਡੇ ਵੱਡੇ ਕੱਦ ਵਾਲੀ ਨਹੀਂ ਵੇਚੀ।
ਅੱਛਾ ਜੀ,
ਚੱਡੇ ਵੀ ਬੜੇ ਬੜੇ ਤਗੜੇ ਵਾਲੀਆਂ ਵੇਚੀਆਂ, ਕੱਦ ਵਾਲੀਆਂ ਵੀ, ਪਰ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਪਿੱਠ ਪੂਰਾ ਬਹੁਤ ਹੀ ਚੰਗਾ ਲੱਗਾ ਵਾ ਝੋਟੀ ਦੇ।
ਕੋਈ ਮਾਲਕ ਨੇ ਕੱਦ ਨੂੰ ਕੋਈ ਅਲੋਕਾਰ ਨਹੀਂ ਬਖਸ਼ਿਆ ਮਤਲਬ।
ਤੇ ਦਿਨ ਬਾਈ ਮਹੀਨੇ ਕੁ ਦੇ ਆਸ-ਪਾਸ ਦੱਸਦਾ ਵੀ ਟਾਈਮ ਲੈ ਜੂਗੀ ਤੇ ਬਾਕੀ ਕੋਈ ਸ਼ੱਕ ਨਹੀਂ ਜੇ ਝੋਟੀ ਵਿੱਚ, ਪਿੱਠ ਪੂੜਾ ਵੀ ਐਨ ਮੰਜਾ ਡੈਂਦਾ ਵਾ ਤੇ ਹੈ ਵੀ ਜੈਡ ਬਲੈਕ ਜੇ, ਪਿਓਰ ਮੋਹਰਾ ਨਸਲ ਦੀ ਆ ਗਈ। ਤੇ 17 ਲੀਟਰ ਜਿਹੜਾ ਨੇ ਪਹਿਲਾਂ ਨੇ ਦੁੱਧ ਭਰਿਆ ਤੇ ਦੂਜੇ ਸੂਬੇ ਨੂੰ ਗੱਭਣ ਆ ਤੇ 1 ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ।
ਬਈ ਕਿੰਨਾ ਕੱਢ ਦੂ ਐਤਕੀ?
ਐਤਕੀ ਵੀਰ ਜੀ 18 ਦੇ ਜੇ, 20 ਦੇ ਜੇ, ਅਗਲੇ ਦੀ ਸਾਂਭ ਤੇ ਡਿਪੈਂਡ ਕਰਨਾ ਵਾ।
ਅੱਛਾ ਜੀ।
ਆਪਣੇ ਕੋਲ ਰਹੀ ਤੇ ਚਲੋ ਇੰਨਾ ਆਪਾਂ ਕਰਾਂਗੇ ਜ਼ਰੂਰ, ਇਹਦੇ ਥੱਲੇ 18 20 ਕਿਲੋ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 18 ਤੋਂ 20 ਲੀਟਰ ਜਿਹੜਾ ਦੁੱਧ ਹੈ ਇਸ ਵਾਰੀ ਬਾਈ ਕਹਿੰਦਾ ਕਿ ਭਰੂਗੀ।
ਬਾਕੀ ਐਡੀ ਵੱਡੀ ਝੋਟੀ ਨੂੰ ਵੀਰ ਜੀ ਇੰਨਾ ਕੁ ਦੁੱਧ ਕਹਿੰਦੇ ਕੀ ਆ ਵੇਖੋ।
ਬਾਕੀ ਕੱਦ ਕਾਠ ਵੱਲੋਂ ਹਿਸਾਬ ਲਈਏ ਤਾਂ ਦੇਣਾ ਚਾਹੀਦਾ ਵਾ, ਤੇ ਹੈ ਵੀ ਬਰੀਡ ਦੇ ਵਿੱਚ ਆ,
ਹਾਂਜੀ, ਪੂਰੀ ਪੂਰੀ ਵੀਰ ਜੀ।
ਪਿਓਰ ਮੋਹਰਾ ਨਸਲ ਦੀ।
ਹੋ ਸਕਦਾ ਵੀਡੀਓ 'ਚ ਓਡੀ ਨਾ ਦਿਖਣ ਦੀ ਹੋਵੇ ਜਿੱਡੀ ਲਾਗੇ ਆ ਕੇ।
ਨਹੀਂ, ਬਿਲਕੁਲ ਅੱਗੇ ਆਪਾਂ ਦੱਸਦਾ ਵੀ ਹੋ ਸਕਦਾ ਵੀ ਤੁਹਾਨੂੰ।
ਵੀਡੀਓ 'ਚ ਵੀਰ ਜੀ ਇਹ ਥੋੜਾ ਮੇਰੇ ਖਾਨਾ ਘੱਟ ਦਿਖਣੀ ਆ, ਕੋਈ ਵੀਰ ਭਰਾ ਜਿਹਨੇ ਖਰੀਦਣੀ, ਮੈਂ ਤੇ ਕਹਿੰਦਾ ਸਾਈ ਬਿਆਨਾ ਪਾ ਕੇ ਤੇ ਮੇਰੇ ਕੋਲ ਇੱਥੇ ਆਵੇ ਤੇ ਫੇਰ ਵੇਖੇ ਆਣ ਕੇ ਨਜ਼ਾਰਾ ਝੋਟੀ ਦਾ।
ਅੱਛਾ ਜੀ, ਤੇ ਡਬਲ ਦਿਖੋ ਕਿਤੇ ਆ ਕੇ।
ਬਾਹਰ ਇੱਕ ਵਾਰੀ ਤੋਰ ਕੇ ਰੂਹ ਨਾਲ ਖੁਸ਼ ਹੋ ਜੂਗੀ ਝੋਟੀ ਤੁਰਦਿਆਂ ਵੇਖ ਕੇ, ਤੇ ਮੈਂ ਨਾ ਗੱਡੀ ਸਮੇਤ ਤੇਲ ਖਰਚਾ ਵੀ ਦੇ ਕੇ ਭੇਜਾਂਗੇ ਜੇ ਝੋਟੀ ਆਣ ਕੇ ਨਿੰਦ ਜੇ ਕੋਈ ਤੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਦਾ ਅੱਛਾ ਜੀ, ਨਹੀਂ ਨਹੀਂ, ਬਿਲਕੁਲ ਮੈਂ ਪਹਿਲਾਂ ਹੀ ਕਹਿਤਾ ਵੀ ਇੱਥੇ ਆ ਕੇ ਡਬਲ ਹੋਊਗੀ।
ਹਾਂਜੀ, ਡਬਲ ਹੋਊਗੀ।
ਤੇ ਕਰੋ ਚੈੱਕ, ਬਾਕੀ ਪਿੱਠ ਪੁੜਾ ਤੇ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ ਗਈ। ਤੇ ਕੀ ਮੁੱਲ ਬਾਈ ਇਹਦਾ ਫਿਰ?
ਵੀਰ ਜੀ ਇਹਦਾ ਮੁੱਲ 10 ਮੰਗ ਲਈਏ, ਮੇਰੇ ਖਿਆਲ ਨਾਲ 10 ਦੀ ਵੀ ਘੱਟ ਆ ਜੇ ਹਿਸਾਬ ਨਾਲ ਮੇਰੇ ਖਿਆਲ ਨਾਲ ਮਹਾਰਾਜ ਨੇ ਇਹਨੂੰ ਬਣਾਇਆ।
ਹਾਂਜੀ। ਅੱਛਾ ਜੀ।
ਹਾਂਜੀ, ਪਰ ਆਪਾਂ ਉਹ ਗੱਲ ਲਾਲਚ ਵਾਲੇ ਪਾਸੇ ਨਹੀਂ ਜਾਣਾ, ਭਾਣਾ ਮਿਲੀ ਹੈ ਭਾਣਾ ਦੇ ਦੇਣੀ ਆ।
ਹਾਂਜੀ।
ਝੋਟੀ ਤਿਆਰ ਹੋ ਕੇ ਮੰਨ ਲਓ ਵੀ 3.5 ਤੋਂ 4 ਦੇ ਵਿੱਚ ਵਿੱਚ ਵਿਕਣ ਦਾ ਹੱਕ ਹੈਗਾ ਵੀਰ ਜੀ ਇਹਦਾ, ਇੰਨੇ ਦੀ ਵਿਕਣੀ ਚਾਹੀਦੀ ਹੈ।
ਅੱਛਾ ਜੀ।
ਇਸ ਟਾਈਮ ਤੇ ਆਪਾਂ ਹਾਂ ਨਾ ਹੀ 1.75 ਦੀ ਦੇਣੀ ਆ, 500 ਰੁਪਈਆ ਛੋਟ ਕਰਾਂਗੇ ਇਹ ਚੋਂ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
1.75 ਚੋਂ 500 ਰੁਪਈਆ ਛੋਟ ਦਾਂਗੇ।
1.75 ਚ 500 ਰੁਪਿਆ ਛੋੜ, ਤੇ ਜਿਹੜਾ ਵੀਰ ਭਰਾ ਇੱਕ ਮਹੀਨਾ ਸਾਂਭ ਲਊਗਾ ਤੇ ਰੁਪਈਏ ਡਬਲ ਵੀ ਮੇਰੇ ਨਾਲ ਡਬਲ ਕਰ ਜੂਗੀ, ਤੇ ਦੋ ਗੁਣਾ ਪੈਸੇ ਛੱਡ ਕੇ ਜਾਊਗੀ ਜਿਹੜਾ ਵੀਰ ਭਰਾ ਵੀ ਲੈ ਗਿਆ।
ਡਬਲ ਡਬਲ ਹੋ ਹਾਂਜੀ
ਤੇ ਜੇ ਵੀਰ ਭਰਾ ਕਾਰੋਬਾਰ ਨੇ ਵੀ ਖੜਨੀ ਤੇ ਉਹਨੂੰ ਵੀ ਪੈਸੇ ਡਬਲ ਕਰ ਦਊ, ਤੇ ਜੇ ਕੋਈ ਵੀਰ ਭਰਾ ਸਾਂਭ ਲਾ ਘਰ ਲੈ ਜਾਊਗਾ ਤੇ ਖੁਰਲੀ ਦਾ ਸ਼ਿੰਗਾਰ ਬਣ ਜਾਣਾ ਉਹਦੀ ਦਾ।
ਹਾਂਜੀ। ਮੈਂ ਨਾ ਤੁਹਾਨੂੰ ਉਹੀ ਤਾਂ ਵੀਰ ਜੀ ਦੱਸਿਆ ਅੱਗੇ ਕਿ ਵਿਹੜੇ ਦਾ ਸ਼ਿੰਗਾਰ ਆ ਹਿਸਾਬ ਨਾਲ।
ਉਹ ਤਿੰਨ ਪਸ਼ੂ ਰੱਖਣ ਦੇ ਨਾਲੋਂ ਇੱਕੋ ਝੋਟੀ ਲੈ ਜੇ ਤੇ ਬਹੁਤ ਹੀ ਲਾਹੇਵੰਦ ਆ।
ਮੈਂ ਨਾ ਗੱਡੀ 'ਚ ਇਹ ਵੀ ਗੱਲ ਮੇਰੀ ਹੈਗੀ ਹੈ ਵੀਰ ਜੀ, ਛੋਟੇ ਹਾਥੀ 'ਚ ਨਹੀਂ ਜਾ ਸਕਦੀ, ਜਾਂ ਤੇ ਆਹ ਚੀਜ਼ ਲੱਗੂਗੀ ਹਾਥੀ ਦੇ ਨਾਲ ਤੇ ਜਾਂ ਪਿੱਛੋਂ ਆਹ ਲੱਗਣਗੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਵੇਲ ਵੂਲ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ, ਲੰਮੀ ਵੇਲ ਦੀ ਆ।
ਇਹ ਜਾਣੀ ਬਲੈਰੋ 'ਚ ਹੀ ਆ, ਮੈਂ ਵੀ ਬਲੈਰੋ 'ਚ ਹੀ ਲਿਆਂਦੀ ਆ ਤੇ ਜਾਣੀ ਬਲੈਰੋ 'ਚ ਹੀ ਆ।
ਆਪ ਪੂਰੀ ਵੱਡੀ ਝੋਟੀ ਹੈ ਤੇ ਉਹਦੇ ਲਾਗੇ ਇਹ ਵੀ ਨਿੱਕੀ ਲੱਗਣ ਦੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਆ ਤੇ ਝੋਟੀ ਉਹ ਵੀ ਨਹੀਂ ਜੇ ਛੋਟੀ, ਤੇ ਬਾਕੀ ਉਹਦੇ ਅੱਧ ਚ ਆਉਂਦੀ ਆ।
ਉਹ ਵੇਖ ਲਓ ਲਾਗੇ ਆਪਣੇ ਆਪ 'ਚ ਪੂਰੀ ਪੂਰੀ ਤਿੜੀ ਆ ਝੋਟੀ, ਉਹ ਵੇਖ ਲਓ ਉਹਦੇ ਆਉਂਦਾ ਹੀ ਆ, ਪਰ ਆਪਣੇ ਆਪ 'ਚ ਉਹ ਵੀ ਪੂਰੀ ਤਿੜੀ ਆ।
ਸਹੀ ਗੱਲ ਆ।
ਹੂੰ
ਨਹੀਂ, ਉਹ ਵੀ ਸਹੀ ਆ, ਉਹਦੇ ਕੱਦ ਉਹਦਾ ਉਹਨੇ ਦੱਸਿਆ ਵੀ ਛੋਟਾ, ਬਾਕੀ ਉਹਦੇ ਨਾਲ ਵੀ ਡਬਲ ਲੱਗਣ ਦੀ ਜੇ ਕਰਮ ਵਾਲੀ।
ਹਾਂਜੀ, ਬਾਕੀ ਇੱਧਰ ਵੀ ਜੀ ਦੋ ਆਪਣੇ ਕੋਲ ਦੋ ਝੋਟੀਆਂ, ਇੱਕ ਵੈੜ ਆ ਕੰਜ ਆਪਣੇ ਕੋਲ ਵੇਚਣ ਵਾਲੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਹ ਵੀ ਜੀ ਝੋਟੀ ਦੀ ਅਜੇ ਮੰਨ ਲਓ ਵੀ 2 ਸਾਲ ਦੇ ਲਾਗੇ ਬੰਨੇ ਉਮਰ ਆ ਤੇ ਖੀਰੀ ਦੰਦੀ, ਆਪਾਂ ਦੰਦ ਪੁੱਟ ਕੇ ਵਿਖਾ ਦਿੰਨੇ ਆ ਤੇ ਥਣ ਥੁਣ ਥੱਲਿਓਂ ਵਿਖਾ ਦਿਓ, ਮਤਲਬ ਐ ਚਾਰੇ ਨੁਕਰਾਂ ਤੇ ਲੱਗੇ ਨੇ।
ਤੇ ਬਈ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਥੱਲੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਿਲਕੁਲ ਅਜੇ ਖੀਰੀ ਆ ਤੇ ਹੈ ਵੀ ਸੀਲਸ ਲੱਗ ਜੇ। ਕਰੋ ਜੀ
ਹਾਂਜੀ,
ਬੜੇ ਸੋਹਣੇ ਥਣ।
ਚੈੱਕ, ਐਨ ਗੇਠੋਂ ਬਾਹਰ ਥਣ ਕੱਢ ਜੂਗੀ ਕਰਮ ਵਾਲੇ ਜਿੱਦਣ ਬਣ ਗਈ।
ਬਹੁਤ ਸੋਹਣੇ ਵੀਰ ਜੀ। ਹਾਂਜੀ, ਇਹਨੂੰ ਵੀਰ ਜੀ 1 ਮਹੀਨਾ ਤੇ ਇਹਨੂੰ ਕੋਈ ਮੇਰੇ ਹਿਸਾਬ ਨਾਲ ਕੋਈ 6 ਜਾਂ 7 ਦਿਨ ਹੋ ਗਏ ਹੋਣਗੇ ਇਹਨੂੰ ਟੀਕਾ ਭਰੇ ਨੂੰ। ਮੈਂ ਆਪਣੇ ਹੱਥੀਂ ਭਰਾਇਆ ਇਹਨੂੰ ਟੀਕਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਾਂ ਖੋਲ ਕੇ ਕੱਢ ਕੇ ਬਾਹਰ ਵਿਖਾ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਕਰ ਦਊਗੀ ਕਰਮ ਵਾਲੀ।
ਪਲੀ ਪੁਲੀ ਵੇਖੋ ਵੀਰ ਜੀ ਕਿੱਦਾਂ, ਪੂਰੀ ਚੰਗੀ ਨਸਲ ਵਾਲੀਆਂ ਝੋਟੀਆਂ ਵੀਰ ਜੀ ਮੈਂ ਘਰੇ ਸਾਂਭੀਆਂ ਮੰਨ ਲਓ।
ਅੱਛਾ ਜੀ।
ਹਾਂਜੀ, ਇਹ ਨਹੀਂ ਵੀ ਪਹਿਲਣਾ ਮੰਨ ਲਓ ਵੀ ਕੋਈ 8-8 ਕਿਲੋ ਵਾਲੀਆਂ, ਕੋਈ 14-14 15-15 ਕਿਲੋ ਵਾਲੀਆਂ ਝੋਟੀਆਂ।
ਲਓ ਜੀ, ਕਰੋ ਪਿਓਰ। ਅੱਛਾ ਜੀ। ਲਓ ਜੀ, ਇੱਕ ਮਹੀਨੇ ਦੇ ਆਸ-ਪਾਸ ਇਹਨੂੰ ਟਾਈਮ ਹੋ ਗਿਆ ਜੀ ਟੀਕਾ ਭਰੇ ਨੂੰ ਵੀ।
1 ਮਹੀਨਾ 7 ਦਿਨ।
7।
ਇੱਕ ਮਹੀਨਾ ਤੇ 7 ਦਿਨ, ਤੇ ਬਾਕੀ ਥਣ ਗੁੱਲ ਬਹੁਤ ਹੀ ਚੰਗਾ ਲੱਗਾ ਵਾ, ਤੇ ਕੱਦ ਕੁੱਦ ਵੀ ਕਰਮ ਵਾਲੀ ਚੰਗਾ ਕਰ ਜੂਗੀ।
ਚੱਲ ਪੁੱਤ।
ਤੇ ਇਹ ਵੀ ਕੋਈ ਵੀਰ ਭਰਾ
ਕੱਦ ਵੀਰ ਜੀ ਅਜੇ ਖੀਰੀ ਆ, ਲਾ ਲਓ ਤੁਸੀਂ ਵੀ ਇਹ ਦੋਂਦੀ ਚੌਗੀ ਛਿੱਗੀ ਹੁੰਦੀ ਨੂੰ ਕਿੱਥੇ ਚਲ ਜਾਣੀ ਝੋਟੀ।
ਬਿਲਕੁਲ ਬਿਲਕੁਲ ਛਿੱਕੀ ਹੁੰਦਿਆਂ ਤੱਕ ਇਹਨਾਂ ਜਵਾਨ ਹੋਈ ਜਾਣਾ ਕਿ ਜਵਾਨ ਦੰਦਾਂ ਤੱਕ।
ਹਾਂਜੀ, ਛਿੱਗੀ ਤੱਕ ਹੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਨਹੀਂ, ਅੱਠੇ ਦੰਦ ਟੁੱਟਣ ਤੱਕ।
ਹਾਂਜੀ,
ਅੱਛਾ ਜੀ।
ਹੂੰ
ਲਓ ਬਾਈ, ਇਹ ਵੀ ਗੁਣ ਵਾਲੀਆਂ ਗੱਲਾਂ ਜੇ। ਤੇ ਚਲੋ ਸਾਨੂੰ ਵੀ ਥੋੜ੍ਹੀ ਇਹਦੇ ਬਾਰੇ ਘੱਟ ਨੌਲੇਜ ਆ। ਪੂਰੇ ਦੰਦ ਬਰਾਬਰ ਹੋਣ ਤੱਕ ਹਾਈਟ ਪਸ਼ੂ ਦੀ ਵੱਧਦੀ ਰਹਿੰਦੀ ਆ। ਤੇ ਬਾਕੀ ਜਿਹੜਾ ਵੀਰ ਭਰਾ ਵੀ ਸਾਂਭ ਲਾ ਲੈ ਜੂ ਤੇ ਇਹ ਵੀ ਝੋਟੀ ਚੰਗੀ ਬਣ ਜਾਣਾ।
ਹੂੰ
ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਨਾ ਤੇ ਆਪਾਂ 60 ਨਾ 70 ਤੇ ਨਾ 65, ਹਾਂ ਨਾ ਜਿਹੜੀ ਦੇਣੀ ਹੈ ਨਾ ਆਪਾਂ 145 ਚੋਂ 200 ਰੁਪਈਆ ਛੋਟ ਕਰਨੀ।
ਅੱਛਾ ਜੀ। ਹਾਂਜੀ ਹਾਂਜੀ। 45 ਚੋਂ ਕਿ 145?
45, ਇੱਕ ਕੱਲੇ ਕੱਲੇ 45 ਚੋਂ 145, 145 ਦੀ ਬਣ ਜਾਊਗੀ ਕਿਸੇ ਦਿਨ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇੱਕ ਨਾਲ ਜੁੜ ਜੂਗੀ ਗੱਲ ਕਹਦੀ ਕਿਸੇ ਦਿਨ।
ਲਓ ਬਾਈ, 45,000 ਚ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੂਜੇ ਨੰਬਰ ਤੇ ਇੱਧਰ ਆ ਗਈ ਜੇ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਪਾਤਾ ਬਾਈ ਝੋਟੀ ਦਾ।
ਇਹ ਵੀ ਜੀ ਅਜੇ 2 ਸਾਲਾਂ ਤੋਂ ਅੰਦਰ ਆ, ਇਹ ਵੀ ਖੀਰੀ ਦੰਦੀ ਆ।
ਅੱਛਾ ਜੀ। ਅੱਛਾ ਜੀ।
ਇਹਨੂੰ ਟੀਕਾ ਭਰੇ ਨੂੰ ਮੰਨ ਲਓ ਵੀ ਅੱਜ ਹੋ ਗਏ ਜੇ ਇਹਨੂੰ 8 ਦਿਨ ਹੋ ਗਏ ਜੇ।
ਠੀਕ ਹੈ, ਠੀਕ ਹੈ ਜੀ।
ਮੰਨ ਲਓ ਵੀ ਪਿਛਲੇ ਮਹੀਨੇ ਦੀ ਕੋਈ 26 ਕੁ ਤਰੀਕ ਦਾ ਭਰਿਆ, ਇੰਨੇ ਕੁ ਦਿਨ ਹੋ ਹੀ ਗਏ ਹੋਣਗੇ ਜੀ।
ਕਿਹੜਾ ਬਾਈ ਸੀਮਨ ਇਹਨੂੰ ਭਰਿਆ?
ਹਾਂਜੀ, ਇਹਨੂੰ ਭਰਾਇਆ ਜੇ ਕੀ ਮੁੰਡੇ ਨੇ ਨਾਮ ਦੱਸਿਆ, ਮੈਂ ਸਟਰਾਅ ਤੇ ਤੁਹਾਨੂੰ ਵੇਖ ਕੇ ਦੱਸੂਗਾ।
ਕਿਹੜਾ ਸੀਮਨ?
ਮੇਰੇ ਖਿਆਲ ਨਾਲ ਅਰਜਨ ਕੁੰਗੜ ਦਾ ਦਿਆ ਸੀ ਦੱਸਣਾ, ਉਹ ਡਾਕਟਰ ਨੂੰ ਪਤਾ ਹੁੰਦਾ ਜੀ, ਉਹ ਹੀ ਸਾਰੇ ਮੰਨ ਲਓ ਵੀ ਸੀਮਨ ਭਰ ਕੇ ਜਾਂਦਾ ਸਾਡੇ।
ਠੀਕ ਹੈ, ਠੀਕ ਹੈ। ਲਓ ਬਾਈ, ਅਰਜਨ ਘੁੰਗੜ ਦਾ ਸੀਮਨ ਇਹਨੂੰ ਭਰਿਆ ਵਾ ਤੇ ਥਣ ਥੁਣ ਇਹਨੂੰ ਵੀ ਝੋਲੀ ਝਾਲੀ ਚੰਗੀ ਲੱਗੀ ਆ।
ਡਾਕਟਰ ਪੱਕਾ ਹੀ ਆ।
ਹਾਂਜੀ,
ਖੋਲ ਦੇ ਵੀਰ,
ਤੇ ਇਹ ਵੀ ਬਈ ਅਜੇ ਕੀ ਆਖਿਆ, ਖੀਰੀ?
ਖੀਰੀ ਖੀਰੀ ਖੀਰੀ। ਆ ਇਧਰ ਦੇਖੋ ਵੀਰ ਜੀ, ਝੋਲੀ ਵੇਖੋ ਤੁਸੀਂ ਇਹਦੀ, ਉਹਦੇ ਨਾਲੋਂ ਵੀ ਜ਼ਿਆਦਾ ਝੋਲੀ ਜੇ ਥੱਲਿਓਂ।
ਠੀਕ ਹੈ, ਠੀਕ ਹੈ। ਲਓ ਬਾਈ, ਝੋਲੀ ਝਾਲੀ ਜਿਹੜੀ ਬਹੁਤ ਹੀ ਚੰਗੀ। ਠੀਕ ਹੈ, ਠੀਕ ਹੈ ਜੀ। ਇਹ ਹੈ ਪਿਓਰ ਜੈਡ ਬਲੈਕ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਕੁੰਡਾ ਕਰ ਦੇਣਾ ਨੇ। ਤੇ ਬਾਕੀ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਜੇ ਨਿਕਲ ਆਈ ਗੱਭਣ ਤੇ ਇਹ ਵੀ ਹਿਸਾਬ ਨਾਲ ਕਮੇਟੀ ਪਾ ਜਾਣੀ ਜੇ ਤੁਹਾਡੀ।
ਲੈ ਜਾ।
ਇਹ ਵੀ ਵੀਰ ਜੀ ਲੱਖੋਂ ਬਾਹਰ ਹੀ ਆ ਗਏ ਜਿੱਦਣ ਤਿਆਰ ਹੋ ਗਈ।
ਠੀਕ ਹੈ, ਠੀਕ ਹੈ। ਤੇ ਬਈ ਇਹ ਆਪ ਕਿਹੜੇ ਸੀਮਨ ਦੀ ਪਤਾ?
ਨਹੀਂ ਵੀਰ ਜੀ, ਇਹ ਨਹੀਂ ਪਤਾ, ਆਪਾਂ ਲੈ ਕੇ ਆਂਦੀ ਆ ਕਿਸੇ ਵੀਰ ਤੋਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਹੈ ਪਰ ਵੈਸੇ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਜੇ। ਤੇ ਸੀਮਨ ਦਾ ਬਾਈ ਉਹਨਾਂ ਨੂੰ ਨਹੀਂ ਜੇ ਪਤਾ। ਤੇ ਥਣ ਥੁਣ ਜਿਹੜਾ ਇਹ ਵੀ ਚੰਗਾ ਕੱਢ ਜਾਣਾ ਇਹਨੇ ਵੀ। ਇਹਦਾ ਬਾਈ ਮੁੱਲ ਫਿਰ ਕੀ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਕੋਈ 60 ਨਹੀਂ, 65 ਨਹੀਂ, ਇੱਕੋ ਹੀ ਗੱਲ ਹੈ ਨਾ ਇਹਦਾ 50, ਹਾਂ ਨਾ ਹੀ 35,000 ਦੀ, 200 ਰੁਪਈਆ ਛੋੜ।
ਹੂੰ। ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਿੱਕਾ ਜਿਹਾ ਰੇਟ ਪਾਤਾ ਜੀ, ਬਿਲਕੁਲ ਜਿਹਨੂੰ ਆਪਾਂ ਕਹਿ ਦਿੰਦੇ ਆ।
ਬਿਲਕੁਲ ਨਿੱਕੇ ਨਿੱਕੇ ਵੀਰ ਜੀ ਆਪਾਂ ਮੁੱਲ ਕਰਨੇ ਆ। ਇੱਧਰ ਵੀਰ ਜੀ ਆਪਣੀ ਵੈੜ ਆ ਗਈ, ਇਹ ਵੀ 2 ਸਾਲਾਂ ਤੋਂ ਅਜੇ ਅੰਦਰ ਜੇ।
ਅੱਛਾ ਜੀ।
ਹਾਂਜੀ, ਤੇ ਮੰਨ ਲਓ ਕੋਈ 16 ਕੁ ਮਹੀਨਿਆਂ ਦੀ ਹੋਊਗੀ ਅਜੇ, ਤੇ ਖੀਰੀ ਦੰਦੀ ਹੈ ਜੀ ਵੀ, ਤੇ ਅਜੇ ਮੰਨ ਲਓ ਇਹਨੂੰ ਟੀਕਾ ਨਹੀਂ ਭਰਿਆ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ ਵੀ।
ਲਓ ਬਿਲਕੁਲ ਕੰਡ ਆ ਗਈ ਜੇ ਵੈੜ। ਤੇ ਇਹ ਬਾਈ ਕਿਹੜੇ ਸੀਮਨ ਦੀ ਪਤਾ ਕੋਈ?
ਇਹ ਬਾਈ ਜੀ ABS ਦਾ ਪਤਾ ਨਹੀਂ ਕਿੰਨੇ ਨੰਬਰ ਸੀਗਾ ਸੀਮਨ।
ਅੱਛਾ ਜੀ।
ਹਾਂਜੀ
ਤੇ ਇਹਦੀ ਮਦਰ ਦਾ ਕੋਈ ਰਿਕਾਰਡ ਪਤਾ ਹੋਵੇ?
ਵੀਰ ਜੀ, ਆਪਣੇ ਕੋਲ ਹੀ ਹੈ ਮਦਰ, ਵਿਖਾਉਂਦੇ ਆਪਾਂ।
ਅੱਛਾ ਜੀ।
28 ਤੋਂ 30 ਲੀਟਰ ਦਾ ਰਿਕਾਰਡ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 28 ਤੋਂ 30 ਲੀਟਰ ਦਾ ਇਹਦੀ ਮਦਰ ਦਾ ਰਿਕਾਰਡ ਜੇ। ਤੇ ਉਹ ਵੀ ਇਹਨਾਂ ਬਾਈ ਹੁਣਾਂ ਦੇ ਕੋਲ ਹੀ ਆ। ਤੇ ਕੱਦ ਜਿਹੜਾ ਉਹਦਾ ਵੀ ਬਹੁਤ ਤਕੜਾ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਤੇ ਉਹ ਗੱਭਣ ਬਿਲਕੁਲ ਹੁਣ ਇਸ ਟਾਈਮ ਤਿਆਰ ਹੋਈ ਆ।
ਹਾਂਜੀ, ਮਹੀਨੇ ਕੁ ਦਾ ਰਹਿ ਗਿਆ ਵੀਰ ਜੀ ਇਹਦਾ ਟਾਈਮ, ਬਸ ਮਹੀਨੇ ਤੋਂ ਅੰਦਰ ਹੀ ਖੜੂ।
ਅੱਛਾ ਜੀ। ਤੇ ਥਣ ਥੁਣ ਇਹਨੂੰ ਵੀ ਬਹੁਤ ਕਰਮ ਵਾਲੀ ਨੂੰ ਚੰਗਾ ਲੱਗਾ ਤੇ ਝੋਲੀ ਝਾਲੀ ਇਹ ਵੀ ਚੰਗੀ ਬਣਾਉਂਦੀ ਆ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਵੀਰ ਜੀ ਮੇਰੇ ਖਿਆਲ ਨਾਲ ਜਿੰਨੇ ਕੁ ਦੀ ਆਪਾਂ ਦੇ ਦੇਣੀ, ਓਨੇ ਕੁ ਦੀ ਫੀਡ ਹੀ ਖਾ ਗਈ ਜੇ।
ਅੱਛਾ ਜੀ।
ਤੁਹਾਨੂੰ ਪਤਾ ਤਿਆਰ ਕਰਨ ਤੇ ਬੜਾ ਜ਼ੋਰ ਲੱਗਦਾ।
ਖਰਚਾ ਲੱਗ ਜਾਂਦਾ ਬਥੇਰਾ।
ਹਾਂਜੀ, ਖਰਚਾ ਲੱਗਦਾ।
ਹਾਂਜੀ ਹਾਂਜੀ।
ਤੇ ਪਹਿਲਾਂ ਤੇ ਬਥੇਰਾ ਦੁੱਧ ਵੀ ਬਥੇਰਾ ਛੱਡਦੇ ਰਹੇ, 3-3 ਕਿਲੋ ਇੱਕ ਟਾਈਮ ਦਾ, 6 ਕਿਲੋ ਦੁੱਧ ਪੀਂਦੀ ਰਹੀ ਹੈ। ਫਿਰ ਉਸ ਤੋਂ ਬਾਅਦ ਫੀਡਾਂ ਚਾਲੂ ਹੋ ਗਈਆਂ, ਤੁਹਾਨੂੰ ਪਤਾ ਹੀ ਹੈ।
ਹਾਂਜੀ। ਅੱਛਾ ਜੀ।
ਤੇ ਇਹ ਵੀਰ ਜੀ ਆਪਾਂ ਹਾਂ ਨਾ ਹੀ 35,000 ਦੀ ਦੇ ਦਈਏ, ਮੰਗਣ ਜੋ ਮਰਜ਼ੀ ਮੰਗੀਏ।
ਕਰਦੀ ਮਾਨ ਤਾਨ ਕਰ ਦਿਓ, ਕਰ ਦਿਓ।
ਕਰ ਦਈਏ 32,000 ਚੋਂ ਵੀਰ ਜੀ 200 ਰੁਪਏ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 32,000 ਚੋਂ 200 ਰੁਪਈਆ ਛੋੜ ਤੇ ਆ ਜੇ ਦੀ ਮਦਰ ਹੁਣ ਆ ਜਾਓ।
ਇਹਦਾ ਵੀਰ ਜੀ ਗਾਂ ਦੇ ਵਿਖਾ ਲਓ ਕਿੱਡਾ ਤਕੜਾ ਕੱਦ ਕਾਠ ਆ। ਹਾਂਜੀ,
ਚੈੱਕ ਕਰੋ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ।
ਇਹਦਾ ਵੀਰ ਜੀ ਮਹੀਨਾ ਰਹਿੰਦਾ ਵਾ ਜੇ ਸੂਣ ਚ, ਤੇ 28-29 ਕਿਲੋ ਦੁੱਧ ਦਿੰਦੀ ਹੈ ਵੈੜ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, 28 29 ਲੀਟਰ ਜਿਹੜਾ ਦੁੱਧ ਇਹਨੇ ਤੇ ਬਾਕੀ ਦੁੱਧ ਦੱਧ ਲਾਉਣਾ ਚਾਲੂ ਕਰਤਾ ਵਾ।
ਲਾਏ ਪੈ ਹੀ ਹੁਣ ਤੇ।
ਤੇ ਇਹ ਬਾਈ ਫਾਰ ਸੇਲ ਕਿ not for sale?
ਹਾਂਜੀ, ਕਰ ਦਾਂਗੇ ਵੀਰ ਜੀ, ਕੋਈ ਵੀਰ ਭਰਾ ਕੋਈ ਚਾਹਵਾਨ ਹੋਊਗਾ ਤੇ। ਕੱਦ ਵੇਖੋ ਤੁਸੀਂ ਵੈੜ ਦਾ ਕਿੱਥੇ ਜਾਂਦੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ।
ਉਸ ਤਰ੍ਹਾਂ ਦੇ ਚਲੋ ਤਿਆਰ ਕਰਕੇ ਵੇਚਣੀ ਸੀ ਆਪਾਂ, ਤੇ ਜੇ ਕੋਈ ਮੰਗੂਗਾ ਵੀਰ ਭਰਾ ਕਰ ਲਾਂਗੇ ਫੋਨ ਤੇ ਗੱਲ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਈ ਕਹਿਣਾ ਕੁਝ ਹੋਰ?
ਬਾਕੀ ਵੀਰ ਜੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਜਿਹੜੀਆਂ ਸੂਈਆਂ ਆਪਣੀਆਂ ਆਣ ਕੇ ਚੋ ਕੇ ਤਸੱਲੀ ਕਰਕੇ ਖੜੋ, ਗੱਭਣਾਂ ਆਪਣੀਆਂ ਤਿੱਪ ਕੇ ਖੜੋ।
ਹਾਂਜੀ। ਹਾਂਜੀ ਹਾਂਜੀ।
ਸਹੀ ਗੱਲ ਨਾ ਵੀਰ ਜੀ?
ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ।
ਤੇ ਉਹਨੇ ਰੁਪਈਏ ਖਰਚਣੇ ਆ, ਫਿਰ ਉਹ ਖਾਣੋਂ ਤੋੜ ਕੇ ਤੇ ਦੇ ਨਹੀਂ ਦੇਣੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਆ, ਆਪਣੀ ਮਿਹਨਤ ਦੀ ਕਮਾਈ ਦੇਣੀ ਤੇ ਹੱਕ ਬਣਦਾ ਆਪਣਾ ਤਸੱਲੀ ਕਰਨ ਦਾ ਆਣ ਕੇ।
ਹਾਂਜੀ ਹਾਂਜੀ ਹਾਂਜੀ। ਤਸੱਲੀ ਕਰਨ ਦਾ ਬਣਦਾ ਹੱਕ ਆ ਜੀ।
ਹਾਂਜੀ
ਲਓ ਬਾਈ ਜੀ, ਬਾਈ ਵੱਲੋਂ ਬੇਨਤੀ ਆ ਹਰ ਵੀਡੀਓ ਵਿੱਚ ਆਉਂਦੀ ਵੀ ਜਿਹੜਾ ਪਸ਼ੂ ਸੂਇਆ ਹੁੰਦਾ ਵਾ, ਇੱਥੇ ਆਪਣੀ ਦੋ ਟਾਈਮ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜੇ ਵੀਰ ਭਰਾ ਕੋਲ ਨਹੀਂ ਪਹੁੰਚਿਆ ਜਾਂਦਾ, ਆਪਣੀ ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ, ਹਨਾ।
ਹਾਂਜੀ, ਆਪਣੀ ਟਾਈਮ ਆਪ ਤਸੱਲੀ ਕਰਕੇ ਖੜੋ ਵੀਰ ਜੀ। ਹਾਂਜੀ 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 ਹਾਂਜੀ,
ਤੇ ਇਹਦੇ ਵਿੱਚ ਇਹ ਕਿ ਆਪਣਾ ਵੀ ਸ਼ੱਕ ਦੂਰ ਹੋ ਜਾਂਦਾ ਵਾ ਤੇ ਤੁਸੀਂ ਰਕਮ ਖਰਚ ਨਹੀਂ ਹੁੰਦੀ ਆ।
ਆਪਣਾ ਵੀ ਸ਼ੱਕ ਦੂਰ ਵੀਰ ਜੀ, ਅਗਲੇ ਦਾ ਵੀ, ਅਗਲੇ ਨੇ ਵੀ ਪੈਸੇ ਲਾਉਣੇ ਆ, ਮੰਨ ਲਓ ਵੀ ਉਹਦੀ ਵੀ ਅਗਲੇ ਦੀ ਵੀ ਰੂਹ ਖੁਸ਼ ਆ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ, ਪਸ਼ੂ ਬਾਈ ਤਾਂ ਬਹੁਤ ਹੀ ਚੰਗੇ ਆ, ਝੋਟੀਆਂ ਚੰਗੇ ਤਗੜੇ ਕੱਦ ਕਾਠ ਵਾਲੀਆਂ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।